ਹੁਣ ਦੇਖੋ, ਕੇਸ ਗੁਰੂ ਦੀ ਮੋਹਰ ਹੈ, ਪਰ ਸਾਰੇ ਸਵੇਰੇ ਕੇਸ ਵਾਹ ਕੇ ਆਏ ਹੋਗੇ, ਉਹਨਾਂ ਨੂੰ ਸਵਾਰ ਕੇ ਆਏ ਹੋਗੇ। ਜਿਹੜੇ ਕੇਸ ਸੀਸ ਦਾ ਹਿੱਸਾ ਨਹੀਂ ਰਹੇ, ਸਾਡੇ ਦਾੜੇ ਦਾ ਹਿੱਸਾ ਨਹੀਂ ਰਹੇ, ਉਹਨਾਂ ਨੂੰ ਕੀ ਕਰਦੇ ਹੋ? ਕੇਸ ਕੀਮਤੀ ਨੇ ਜਿੰਨੀ ਦੇਰ ਸਰੀਰ ਨਾਲ ਜੁੜੇ ਨੇ। ਸਿੱਖ ਕੀਮਤੀ ਹੈ ਜਿੰਨੀ ਦੇਰ ਇਹ ਕੇਸਾਂ ਨਾਲ ਜੁੜੇ ਹੈ। ਜੈਸੇ ਕੇਸ ਨਖ ਨਹੁੰ ਕੱਟੇ ਗਏ, ਕੋਈ ਕੀਮਤ ਰਹਿ ਜਾਂਦੀ? ਰੁਲਦੇ ਨੇ। ਕੇਸ ਕੱਟੇ ਗਏ, ਸੰਸਕਾਰ ਕਰ ਦਿੱਤਾ ਜਾਂਦਾ ਹੈ। ਜੈਸੇ ਕੇਸ ਨਖ ਥਾਨ ਭ੍ਰਿਸ਼ਟ ਨਾ ਸੁਹਾਤ ਕਾਹੂੰ। ਕਹਿ ਲੱਗੇ, ਤੇਰੇ ਨਹੁੰ ਕੱਟੇ ਗਏ, ਸਾਂਭਦਾ ਨਹੀਂ ਆ। ਤੇਰੇ ਸੀਸ ਦੇ ਕੇਸ, ਤੇਰੇ ਦਾੜੇ ਦੇ ਕੇਸ ਵਾਹੁੰਦਿਆਂ ਹੋਇਆਂ ਨਿਕਲ ਗਏ, ਸਾਂਭਦਾ ਨਹੀਂ ਆ। ਤੇ ਪਿਆਰਿਆ, ਪ੍ਰਿਆ ਬਿਸਰਤ, ਜਿਹੜੇ ਰੱਬ ਤੋਂ ਟੁੱਟ ਜਾਂਦੇ ਨੇ, ਉਹਨਾਂ ਦੀ ਹਾਲਤ ਵੀ ਇਹੀ ਹੋ ਜਾਂਦੀ ਹੈ।